ਸਾਡੀ ਡਿਊਟੀ ਲੱਗੀ ਹੈ, ਸਾਨੂੰ ਇਹ ਉਹਨੇ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਉਹਨਾਂ ਦੀ ਇੱਛਾ ਹੈ ਤੇ ਉਹਨਾਂ ਦੀ ਸ਼ਰਧਾ ਹੈ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਜਿਹੜਾ 350 ਸਾਲਾ ਸ਼ਹਾਦਤ ਸ਼ਤਾਬਦੀ ਆ ਰਹੀ ਹੈ, ਉਸ ਨੂੰ ਪੰਜਾਬ ਸਰਕਾਰ ਵੱਡੇ ਪੱਧਰ ਤੇ ਮਨਾਵੇ। ਉਸ ਦੇ ਲਈ ਜਿਵੇਂ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਲੱਗੀਆਂ, ਪਰਸੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਸੰਤਾਂ, ਮਹਾਂਪੁਰਖਾਂ, ਸੰਪਰਦਾਵਾਂ, ਸਿੱਖ ਸਕਾਲਰਸ ਨੂੰ ਮਿਲੇ ਹੈ ਤੇ ਦਿਨ ਰਾਤ ਜਿਹੜੀ ਮਿਹਨਤ ਚੱਲ ਰਹੀ ਹੈ, ਹਰ ਰੋਜ਼ ਸਾਡੇ ਤੋਂ ਰਿਪੋਰਟਿੰਗ ਲੈਂਦੇ ਆ ਤੇ ਹਰ ਹਫਤੇ ਵੀਕਲੀ ਰਿਵਿਊ ਹੁੰਦਾ। ਉਸੇ ਸੰਬੰਧ 'ਚ ਅਸੀਂ ਅੱਜ ਸਵੇਰੇ ਪਠਾਨਕੋਟ ਤੇ ਹੁਣ ਅੱਜ hoshiarpur ਪਹੁੰਚੇ ਹਾਂ। ਚਾਰ ਨਗਰ ਕੀਰਤਨ ਜੋ ਨਿਕਲਨੇ ਆ, ਉਹਨਾਂ ਵਿੱਚੋਂ ਇੱਕ ਪ੍ਰਮੁੱਖ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾਣਾ 19 ਨਵੰਬਰ ਨੂੰ। ਖੁਦ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮੁੱਖ ਮੰਤਰੀ ਜੰਮੂ ਕਸ਼ਮੀਰ ਹੋਣਗੇ। ਉਹ 19 ਨਵੰਬਰ ਨੂੰ ਚੱਲ ਕੇ ਸ਼ਾਮੀ 20 ਨਵੰਬਰ ਨੂੰ ਸ਼ਾਮੀ ਜਿਹੜਾ ਹੈ ਉਹ 19 ਨਵੰਬਰ ਸ਼ਾਮ ਨੂੰ ਜੰਮੂ ਪਹੁੰਚੂਗਾ ਤੇ ਫਿਰ 20 ਨਵੰਬਰ ਨੂੰ ਜੰਮੂ ਤੋਂ ਚੱਲ ਕੇ 20 ਨਵੰਬਰ ਸ਼ਾਮੀ ਪਠਾਨਕੋਟ ਪਹੁੰਚੂਗਾ ਤੇ ਫਿਰ 21 ਨਵੰਬਰ ਨੂੰ ਪਠਾਨਕੋਟ ਤੋਂ ਚੱਲ ਕੇ ਜਿਹੜਾ ਮੀਰਥਲ ਤੋਂ hoshiarpur ਦੀ ਜਿਹੜੀ ਜੁਰਿਸਡਿਕਸ਼ਨ ਸ਼ੁਰੂ ਹੋ ਜਾਂਦੀ ਹੈ, ਮੁਕੇਰੀਆਂ ਦਸੂਹਾ ਹੁੰਦੇ ਹੋਏ ਜਿਹੜਾ ਨਗਰ ਕੀਰਤਨ ਹੈ 21 ਤਰੀਕ ਨੂੰ ਰਾਤ ਸਾਡੇ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਜੋ ਸਥਾਨ ਹੈ ਰਾਮਪੁਰ ਖੇੜੇ ਵਾਲਾ, ਉੱਥੇ ਜਿਹੜੇ ਹੈ ਨਾਈਟ ਹਾਲਟ ਹੋਊਗਾ ਤੇ ਫਿਰ 22 ਤਰੀਕ ਨੂੰ ਰਾਮਪੁਰ ਖੇੜੇ ਤੋਂ ਨਗਰ ਕੀਰਤਨ ਆਰੰਭ ਹੋ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਵਾਇਆ ਹਰਿਆਣਾ, ਸ਼ਾਮ 84 ਹੁੰਦੇ ਹੋਏ, hoshiarpur ਸਾਰਾ ਸ਼ਹਿਰ ਹੁੰਦੇ ਹੋਏ, ਮਾਲਪੁਰ, ਗੜ੍ਹਸ਼ੰਕਰ ਹੁੰਦੇ ਹੋਏ ਅਨੰਦਪੁਰ ਸਾਹਿਬ ਪਹੁੰਚੂਗਾ। ਇਸ ਦੇ ਵਿੱਚ ਜਿੱਥੇ 21 ਤਰੀਕ, 22 ਤਰੀਕ ਨੂੰ ਜਦੋਂ ਸਵੇਰੇ ਨਗਰ ਕੀਰਤਨ ਆਰੰਭਿਆ ਜਾਊਗਾ hoshiarpur ਦੇ ਵਿੱਚ, ਤਾਂ ਰਾਮਪੁਰ ਖੇੜੇ ਵੀ ਇੱਕ ਗਾਰਡ ਆਫ ਆਨਰ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਵੱਲੋਂ ਤੇ hoshiarpur ਸ਼ਹਿਰ ਦੇ ਵਿੱਚ ਵੀ ਸੈਸ਼ਨ ਚੌਂਕ 'ਚ ਵੀ ਗਾਰਡ ਆਫ ਆਨਰ ਹੋਊਗਾ। 110 ਕਿਲੋਮੀਟਰ ਦੀ ਜਿੰਨੀਆਂ ਸੜਕਾਂ 'ਚ ਜੋ ਵੀ ਕਮੀ ਹੈ, ਅੱਜ ਉਹਦੇ ਸਾਰੇ ਇੰਸਟਰਕਸ਼ਨਸ ਜਾਰੀ ਹੋ ਗਏ। ਅਗਲੇ 15 ਤੋਂ 20 ਦਿਨ ਦੇ ਵਿੱਚ ਉਹ ਸਾਰੀ ਸੜਕਾਂ ਦੀ ਰਿਪੇਅਰ ਹੋਊਗੀ। ਨਗਰ ਕੀਰਤਨ ਦੇ ਦੌਰਾਨ ਉਹਨਾਂ ਸੜਕਾਂ ਦੀ ਸਫਾਈ, ਉੱਥੇ ਪ੍ਰੋਪਰ ਵਾਟਰਸ ਦੇ ਨਾਲ ਸਾਈਡਾਂ 'ਤੇ ਚੂਨਾ, ਝੰਡੇ ਲਾ ਕੇ ਜਿਹੜੇ ਨਗਰ ਪੰਚਾਇਤ ਦੀ ਜ਼ਿੰਮੇਵਾਰੀ ਹੈ, ਤਾਂ ਕਿ ਜਿੰਨਾ ਸਤਿਕਾਰ ਸਾਡੇ ਸਾਰੇ ਵਿਧਾਇਕ ਸਾਥੀ, ਸਾਡੀ ਸਾਰੀ ਟੀਮ, ਸਾਰੀ ਆਰਗੇਨਾਈਜੇਸ਼ਨ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਦਿਨ ਰਾਤ ਬਤੌਰ ਸੇਵਾਦਾਰ ਬਣ ਕੇ ਜਿਹੜਾ ਹੈ ਮਿਹਨਤ ਕਰੂਗਾ। ਤੇ ਨਾਲ ਹੀ 1 ਨਵੰਬਰ ਤੋਂ ਲੈ ਕੇ 18 ਨਵੰਬਰ ਦੇ ਵਿੱਚ ਜਿਹੜਾ ਲਾਜਵੰਤੀ ਸਟੇਡੀਅਮ, ਐਗਜ਼ੈਕਟ ਡੇਟ ਤੁਹਾਨੂੰ 2-4 ਦਿਨ 'ਚ ਦੱਸ ਦਾਂਗੇ, ਇੱਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ। ਉਹ ਵੀ ਮੇਰੀ ਆਪ ਸਭ ਦੇ ਮਾਧਿਅਮ ਦੇ ਰਾਹੀਂ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਆਪ ਜੀ ਨੇ ਉਸ ਦੇ ਵਿੱਚ ਵੀ ਸ਼ਾਮਿਲ ਹੋਣਾ। ਤੇ ਇਸ ਨਗਰ ਕੀਰਤਨ ਦੇ ਵਿੱਚ ਜਿੱਥੋਂ ਜਿੱਥੋਂ ਸਾਰੇ ਸਰਪੰਚ ਸਾਹਿਬਾਨਾਂ ਨੂੰ, ਜਿਹੜੇ ਹੈ ਸਾਰੇ ਮੰਦਰ ਕਮੇਟੀਆਂ ਨੂੰ, ਸਾਰੇ ਗੁਰਦੁਆਰਾ ਕਮੇਟੀਆਂ ਨੂੰ, ਡਿਸਟ੍ਰਿਕਟ ਬਾਰ ਐਸੋਸੀਏਸ਼ਨਸ ਨੂੰ, ਬਾਰ ਐਸੋਸੀਏਸ਼ਨਸ ਨੂੰ, ਮਾਰਕੀਟ ਐਸੋਸੀਏਸ਼ਨਸ ਨੂੰ, ਵਪਾਰ ਮੰਡਲਾਂ ਨੂੰ, ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਆਪ ਸਭ ਦੇ ਇਸ ਇੱਕ ਸੁਨਹਿਰੀ ਮੌਕੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਇਕੱਲੇ ਇੱਕ ਧਰਮ ਦੇ ਜਾਂ ਇੱਕ ਕੌਮ ਦੇ ਨਹੀਂ, ਉਹਨੇ ਆਪਣੀ ਸ਼ਹਾਦਤ ਮਾਨਵਤਾ ਦੇ ਲਈ ਦਿੱਤੀ ਹੈ, ਹਿਊਮਨ ਰਾਈਟਸ ਲਈ ਦਿੱਤੀ ਹੈ। ਹਿਊਮਨ ਰਾਈਟਸ ਦੇ ਸਭ ਤੋਂ ਵੱਡੇ ਉਹ ਜਿਹੜੇ ਹੈ ਇੱਕ ਸਿੰਬਲ ਨੇ, ਇੱਕ ਆਈਡਲ ਨੇ। ਤੇ hoshiarpur ਦੀ ਸਾਰੀ ਜ਼ਿਲ੍ਹਾ ਜਿਹੜੀ ਤਿਆਰੀਆਂ ਉਹ ਅਸੀਂ ਚੈੱਕ ਕੀਤੀਆਂ ਨੇ, ਜੋ ਵੀ ਕਮੀਆਂ ਜੋ ਸਾਨੂੰ ਲੱਗੀਆਂ, ਜੋ ਸੁਝਾਅ ਆਏ, ਉਹਨਾਂ ਦੇ ਉੱਤੇ ਵੀ ਕੰਮ ਕਰਕੇ ਉਹਨੂੰ ਸੰਪੂਰਨ ਕਰਾਂਗੇ। ਧੰਨਵਾਦ ਜੀ। ਮੇਰੇ।